ਹਰ ਸਾਲ ਇਹ ਜਿਹੜਾ ਸੈਂਟ ਥੋਮਸ ਸਕੂਲ, ਜਿਹੜਾ ਤੁਸੀਂ ਪਿੱਛੇ ਤਸਵੀਰਾਂ ਵੀ ਦੇਖ ਸਕਦੇ ਹੋ, ਹਰ ਸਾਲ ਇਹ ਸਕੂਲ ਜਿਹੜਾ ਹੈ ਕਿਤਾਬਾਂ ਚੇਂਜ ਕਰ ਦਿੰਦਾ। ਹਰ ਸਾਲ ਇਹ ਕਿਤਾਬਾਂ ਚੇਂਜ ਕਰਦੇ ਨੇ, ਆਪਣੀ ਮਨਮਰਜ਼ੀ ਕਰਦੇ ਨੇ, ਧੱਕੇਸ਼ਾਹੀ ਕਰਦੇ ਨੇ, ਜੋ ਇਸ ਰਿਪੋਰਟ ਦੇ ਵਿੱਚ ਲਿਖਿਆ, ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾ ਰਿਹਾ। ਚਾਹੇ ਉਹ ਸਕੂਲ ਦੀਆਂ ਡਰੈਸਸ ਹੋਣ, ਚਾਹੇ ਉਹ ਕਿਤਾਬਾਂ ਹੋਣ, ਚਾਹੇ ਸੌਕਸ ਹੋਣ, ਚਾਹੇ ਇਵਨ ਤੱਕ ਕਿ ਗਲੇ ਦੇ ਵਿੱਚ ਜਿਹੜੀ ਟਾਈ ਲਗਾਉਂਦੀ ਚਾਹੇ ਉਹ ਹੋਵੇ, ਇਹ ਆਪਣੀ ਮਨਮਰਜ਼ੀ ਦੇ ਨਾਲ ਬੰਦੇ ਅਪੁਆਇੰਟ ਕਰਦੇ ਨੇ। ਉਹਨਾਂ ਨਾਲ ਪੈਸੇ ਦੀ ਜਿਹੜੀ ਹੈ ਖਰੀਦੋ ਫਰੋਖਤ ਹੁੰਦੀ ਹੈ ਜਾਂ ਉਹਨਾਂ ਨਾਲ ਸੌਦੇਬਾਜ਼ੀ ਹੁੰਦੀ ਹੈ ਵੀ ਤੁਸੀਂ ਇਹ ਚੀਜ਼ ਜਿਹੜੀ ਇਸ ਪੈਸੇ ਦੇ ਮੁਤਾਬਕ ਵੇਚਣੀ ਹੈ ਔਰ ਜਿਹਦੇ ਨਾਲ ਸਾਨੂੰ ਵੀ ਫਾਇਦਾ ਹੋਵੇ ਔਰ ਤੁਹਾਨੂੰ ਵੀ ਫਾਇਦਾ ਹੋਵੇ। ਪੇਰੈਂਟਸ ਦੁਖੀ ਨੇ ਤਾਂ ਹੀ ਅਗਲਾ ਇਸ ਸਟੈਪ ਨੂੰ ਚੱਕਦਾ ਵੀ ਅਸੀਂ ਕਿੰਨੀ ਕੁ ਕਮਾਈ ਕਰ ਲਈਏ, ਕਿੰਨੇ ਕੁ ਪੈਸੇ ਅਸੀਂ ਕਮਾ ਲਈਏ। ਦਿਨ ਤੋਂ ਸਵੇਰ ਤੋਂ ਲੈ ਕੇ ਦਿਨ ਰਾਤ ਤੱਕ ਅਸੀਂ ਇੱਕ ਕਰਦੇ ਹਾਂ ਔਰ ਪੈਸੇ ਕਮਾਉਂਦੇ ਹਾਂ, ਪਰ ਉਹ ਸਾਰਾ ਪੈਸਾ ਜਿਹੜੇ ਨੇ ਸਕੂਲਾਂ ਵਾਲੇ ਜ਼ਬਰਦਸਤੀ ਸਾਡੀ ਜੋ ਜੇਬ ਦੇ ਵਿੱਚੋਂ ਕੱਢ ਰਹੇ ਨੇ। ਈਵਨ ਨਵਾਂ ਕੰਮ ਵੀ ਚੱਲ ਗਿਆ, ਅਗਰ ਫੀਸ ਤੁਸੀਂ ਨਹੀਂ ਜਮ੍ਹਾਂ ਕਰਾਉਂਦੇ, ਬਾਈ ਚਾਂਸ ਕਿਸੇ ਵੀ ਤਰ੍ਹਾਂ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਆ ਜਾਂਦੀ ਹੈ, ਫੀਸ ਤੁਹਾਡੀ ਜਮ੍ਹਾਂ ਨਹੀਂ ਹੁੰਦੀ, ਤਾਂ ਉਹਦੇ 'ਤੇ ਫੀਸ ਦੇ ਨਾਲ ਨਾਲ ਜੁਰਮਾਨਾ ਵੀ ਲਗਾਉਣ ਲੱਗ ਗਏ ਨੇ। ਫੀਸਾਂ ਆਪਣੀ ਮਤਲਬ ਨਾਲ ਲੈਂਦੇ ਨੇ। ਸਰਵਿਸਾਂ ਹੁਣ ਤੁਸੀਂ ਦੇਖ ਸਕਦੇ ਹੋ ਪੇਰੈਂਟਸ ਨੂੰ ਕਿਸ ਮੁਤਾਬਕ ਮਿਲਦੀਆਂ ਹੋਣੀਆਂ, ਜਿਸ ਮੁਤਾਬਕ ਪੇਰੈਂਟਸ ਨੇ ਐਡਾ ਵੱਡਾ ਸਟੈਪ ਚੱਕਿਆ। ਕਿਤਾਬਾਂ ਦੀ ਗੱਲ ਖਾਸ ਕਰਕੇ ਕੀਤੀ ਹੈ ਵੀ ਇਹਨਾਂ ਨੇ ਬੰਦੇ ਅਪੁਆਇੰਟ ਕੀਤੇ ਹੋਏ ਨੇ, ਕਿਤਾਬਾਂ ਸਿਰਫ ਉਸੇ ਬੰਦੇ ਤੋਂ ਮਿਲ ਸਕਦੀਆਂ, ਇੱਕੋ ਡੀਲਰ ਅਪੁਆਇੰਟ ਕੀਤਾ ਔਰ ਆਪਣੀ ਮਨਮਰਜ਼ੀ ਦੇ ਉਹ ਜੋ ਹੈ ਰੇਟ ਲਗਾ ਰਿਹਾ। ਇਹ ਵੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਹ ਫੇਸ ਕਰਨੀ ਪੈ ਰਹੀ ਹੈ। ਅਗਰ ਫੀਸ ਰੈਗੂਲੇਟਰੀ ਐਕਟ ਦੀ ਗੱਲ ਕਰੀਏ ਤਾਂ ਤਕਰੀਬਨ ਇੱਕ ਸਕੂਲ ਜਿਹੜਾ ਉਹ ਤਿੰਨ ਸਾਲ ਜਿਹੜੀਆਂ ਬੁੱਕਸ ਉਹ ਨਹੀਂ ਚੇਂਜ ਕਰ ਸਕਦਾ, ਪਰ ਫਿਰ ਵੀ ਜਿਹੜੀਆਂ ਇਹ ਬੁੱਕਸ ਨੇ ਇੱਕ ਤਰ੍ਹਾਂ ਦੀ ਸਰਾਸਰ ਉਹ ਐਕਟ ਨੂੰ ਕਿਤੇ ਨਾ ਕਿਤੇ ਸਾਈਡ ਤੇ ਰੱਖਿਆ ਜਾ ਰਿਹਾ। ਪੰਜਾਬ ਦੇ ਵਿੱਚ ਅਗਰ ਪ੍ਰਾਈਵੇਟ ਸਕੂਲਾਂ ਦੀ ਮਨਮਰਜ਼ੀ ਦੀ ਗੱਲ ਕਰੀਏ ਤਾਂ ਇਹ ਕੋਈ ਨਵੀਂ ਗੱਲ ਨਹੀਂ ਹੈ, ਕਿਉਂਕਿ ਪੁਰਾਣੇ ਸਮੇਂ ਤੋਂ ਹੀ ਪੇਰੈਂਟਸ ਦੀਆਂ ਜਿਹੜੀਆਂ ਨੇ ਸ਼ਿਕਾਇਤਾਂ ਉਹ ਅਮੂਮਨ ਦੇਖੀਆਂ ਜਾ ਰਹੀਆਂ, ਚਾਹੇ ਉਹ ਸੋਸ਼ਲ ਮੀਡੀਆ ਦੇ ਹੈਂਡਲ ਤੇ ਹੋਵੇ, ਚਾਹੇ ਨਿਊਜ਼ ਚੈਨਲਾਂ ਤੇ ਹੋਣ ਔਰ ਚਾਹੇ ਕਿਸੇ ਸਰਕਾਰੀ ਅਦਾਰਿਆਂ ਨੂੰ ਜਿਹੜੀਆਂ ਕੰਪਲੇਂਟਾਂ ਦਿੱਤੀਆਂ ਗਈਆਂ ਹੋਣ, ਪਰ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਮਨਮਰਜ਼ੀ ਹੈ ਉਹ ਕਿਤੇ ਵੀ ਰੁਕ ਨਹੀਂ ਰਹੀ। ਇਹ ਮੇਰੇ ਹੱਥ ਦੇ ਵਿੱਚ ਜਿਹੜਾ ਇਹ ਪੇਪਰ ਹੈ, ਇਹ ਸਾਡੇ ਅਫੀਸ਼ੀਅਲ ਜਿਹੜੀ ਮੇਲ ਆਈਡੀ ਉਹਦੇ ਉੱਤੇ ਸਾਨੂੰ ਮੇਲ ਆਈ ਹੋਈ ਹੈ ਔਰ ਖਾਸ ਕਰਕੇ ਤੁਹਾਨੂੰ ਦੱਸਣ ਵਾਲੀ ਗੱਲ ਦੱਸਾਂਗਾ ਵੀ ਪੇਰੈਂਟਸ ਵੱਲੋਂ ਇਹ ਜਿਹੜੀਆਂ ਮੇਲਸ ਹੈ ਸਾਡੇ ਅਫੀਸ਼ੀਅਲ ਜਿਹੜੀ ਵੈਬਸਾਈਟ ਹੈ ਔਰ ਸਾਡੀ ਅਫੀਸ਼ੀਅਲ ਜਿਹੜੀਆਂ ਹੈਗੀਆਂ ਸਾਈਟਸ ਉਹਨਾਂ ਉੱਤੇ ਸਾਨੂੰ ਭੇਜੀ ਗਈ ਹੈ ਵੀ ਸਾਨੂੰ ਇਸ ਪ੍ਰੋਬਲਮ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਅੱਜ ਅਸੀਂ ਮੌਜੂਦ ਹਾਂ Saint Thomas senior secondary school ਲੁਧਿਆਣੇ ਜੋ ਮੌਜੂਦ ਹੈ, ਸੋ ਉਹਦੇ ਕਰਕੇ ਕੰਪਲੇਂਟ ਆਈ ਹੈ। ਖਾਸ ਕਰਕੇ ਇਹ ਪੇਰੈਂਟਸ ਜਿਹੜੇ ਨੇ ਇਹ ਸੈਂਟ ਥੋਮਸ ਸਕੂਲ ਦੇ ਵਿੱਚ ਇਹਨਾਂ ਦੇ ਬੱਚੇ ਪੜ੍ਹਦੇ ਨੇ ਔਰ ਖਾਸ ਕਰਕੇ ਉਹਨਾਂ ਵੱਲੋਂ ਜਿਹੜੀ ਇਹ ਕੰਪਲੇਂਟ ਹੈ ਇਹ ਸਾਡੇ ਤੱਕ ਪਹੁੰਚਾਈ ਗਈ ਹੈ ਔਰ ਇਹਦੇ ਨਾਲ ਨਾਲ ਹਾਇਰ ਅਥਾਰਟੀਜ਼ ਜਿੰਨੀਆਂ ਐਜੂਕੇਸ਼ਨਸ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਔਰ ਹਰਜੋਤ ਬੈਂਸ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਉਹਨਾਂ ਨੂੰ ਜਿਹੜੀਆਂ ਸਕੂਲ ਦੀ ਮਨਮਰਜ਼ੀਆਂ ਦੇ ਖਿਲਾਫ ਜਿਹੜੀ ਇਹ ਸ਼ਿਕਾਇਤ ਦਿੱਤੀ ਗਈ ਹੈ। ਇਹਦੇ 'ਚ ਖਾਸ ਕਰਕੇ ਉਹਨਾਂ ਨੇ ਤਵੱਜੋ ਦਿੱਤੀ ਹੈ, ਖਾਸ ਕਰਕੇ ਜੋ ਆਪਣੀ ਪ੍ਰੋਬਲਮ ਸ਼ੇਅਰ ਕੀਤੀ ਉਹ ਕਿਹਾ ਗਿਆ ਵੀ ਹਰ ਸਾਲ ਇਹ ਜਿਹੜਾ ਸੈਂਟ ਥੋਮਸ ਸਕੂਲ ਜਿਹੜਾ ਤੁਸੀਂ ਪਿੱਛੇ ਤਸਵੀਰਾਂ ਵੀ ਦੇਖ ਸਕਦੇ ਹੋ, ਹਰ ਸਾਲ ਇਹ ਸਕੂਲ ਜਿਹੜਾ ਹੈ ਕਿਤਾਬਾਂ ਚੇਂਜ ਕਰ ਦਿੰਦਾ। ਅਗਰ ਕਿਸੇ ਪਰਿਵਾਰ ਦੇ ਦੋ ਜਾਂ ਤਿੰਨ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ, ਅਗਰ ਛੋਟਾ ਬੱਚਾ ਅਗਰ ਥਰਡ 'ਚ ਪੜ੍ਹਦਾ ਹੈ ਔਰ ਉਸ ਤੋਂ ਵੱਡਾ ਫੋਰਥ 'ਚ ਔਰ ਫਿਫਥ 'ਚ ਪੜ੍ਹਦਾ ਹੈ, ਔਰ ਇੱਕ ਦੂਜੇ ਦੀਆਂ ਕਿਤਾਬਾਂ ਜਿਹੜੀਆਂ ਐਕਸਚੇਂਜ ਹੋ ਜਾਂਦੀਆਂ ਸੀ, ਉਹਦੇ ਕਰਕੇ ਜਿਹੜੀਆਂ ਵੀ ਪੇਰੈਂਟਸ ਨੂੰ ਜਿਹੜਾ ਕਿਤਾਬਾਂ ਖਰੀਦਣ, ਨਵੀਆਂ ਕਿਤਾਬਾਂ ਲੈਣ ਦੇ ਉੱਤੇ ਖਰਚਾ ਨਹੀਂ ਸੀ ਕਰਨਾ ਪੈਂਦਾ। ਪਰ ਹੁਣ ਜਿਹੜੀਆਂ ਹਰ ਸਾਲ ਇਹ ਕਿਤਾਬਾਂ ਚੇਂਜ ਕਰਦੇ ਨੇ, ਆਪਣੀ ਮਨਮਰਜ਼ੀ ਕਰਦੇ ਨੇ, ਧੱਕੇਸ਼ਾਹੀ ਕਰਦੇ ਨੇ। ਜੋ ਇਸ ਰਿਪੋਰਟ ਦੇ ਵਿੱਚ ਲਿਖਿਆ, ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾ ਰਿਹਾ, ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਹਰ ਸਾਲ ਸੱਤ ਤੋਂ ਦਸ ਹਜ਼ਾਰ ਰੁਪਏ ਦੀਆਂ ਜਿਹੜੀਆਂ ਕਿਤਾਬਾਂ ਇਹ ਹਰ ਬੱਚੇ ਨੂੰ ਦਿੱਤੀਆਂ ਜਾਂਦੀਆਂ ਔਰ ਐਮ ਆਰ ਪੀ ਰੇਟ ਦੇ ਉੱਤੇ ਇਹ ਜਿਹੜੀਆਂ ਕਿਤਾਬਾਂ ਇਹ ਦਿੰਦੇ ਨੇ, ਕਿਉਂਕਿ ਉਹਦੇ 'ਤੇ ਕੋਈ ਲੈਸ ਵੀ ਨਹੀਂ ਹੁੰਦੀ, ਕਿਉਂਕਿ ਇਹਨਾਂ ਨੇ ਆਪਣੀ ਮਨਮਰਜ਼ੀ ਦੇ ਨਾਲ ਅਪੁਆਇੰਟ ਕੀਤੇ ਹੁੰਦੇ ਨੇ ਬੰਦੇ, ਚਾਹੇ ਉਹ ਸਕੂਲ ਦੀਆਂ ਡਰੈਸਸ ਹੋਣ, ਚਾਹੇ ਉਹ ਕਿਤਾਬਾਂ ਹੋਣ, ਚਾਹੇ ਸੌਕਸ ਹੋਣ, ਚਾਹੇ ਮੈਂ ਤਾਂ ਕਿ ਗਲੇ ਦੇ ਵਿੱਚ ਜਿਹੜੀ ਟਾਈ ਲਗਾਉਂਦੀ ਚਾਹੇ ਉਹ ਹੋਵੇ। ਇਹ ਆਪਣੀ ਮਨਮਰਜ਼ੀ ਦੇ ਨਾਲ ਬੰਦੇ ਅਪੁਆਇੰਟ ਕਰਦੇ ਨੇ, ਉਹਨਾਂ ਨਾਲ ਪੈਸੇ ਦੀ ਜਿਹੜੀ ਹੈ ਖਰੀਦੋ ਫਰੋਖਤ ਹੁੰਦੀ ਹੈ ਜਾਂ ਉਹਨਾਂ ਨਾਲ ਸੌਦੇਬਾਜ਼ੀ ਹੁੰਦੀ ਹੈ ਵੀ ਤੁਸੀਂ ਇਹ ਚੀਜ਼ ਜਿਹੜੀ ਇਸ ਪੈਸੇ ਦੇ ਮੁਤਾਬਕ ਵੇਚਣੀ ਹੈ ਔਰ ਜਿਹਦੇ ਨਾਲ ਸਾਨੂੰ ਵੀ ਫਾਇਦਾ ਹੋਵੇ ਔਰ ਤੁਹਾਨੂੰ ਵੀ ਫਾਇਦਾ ਹੋਵੇ। ਸੋ ਇਹ ਰਲ ਮਿਲ ਕੇ ਪੇਰੈਂਟਸ ਦੀਆਂ ਜਿਹੜੀਆਂ ਜੇਬਾਂ ਦੇ ਉੱਤੇ ਡਾਕੇ ਮਾਰਨ ਦਾ ਜਿਹੜਾ ਕੰਮ ਚੱਲ ਰਿਹਾ ਹੈ, ਉਹਦੇ ਉੱਤੇ ਤੁਹਾਨੂੰ ਇਹ ਇਹ ਤਵੱਜੋ ਦੇਣ ਜਾ ਰਹੇ ਹਾਂ। ਔਰ ਇਹਦੇ ਪਿੱਛੇ ਇਹ ਕਾਫੀ ਪੇਰੈਂਟਸ ਨੇ ਜਿਨ੍ਹਾਂ ਨੇ ਇੱਥੇ ਅ, ਤੁਸੀਂ ਦੇਖ ਸਕਦੇ ਹੋ ਵੀ ਸਾਈਨ ਵੀ ਨੀਚੇ ਕੀਤੇ ਹੋਏ ਨੇ, ਇਹ ਜਿਹੜੀ ਅਫੀਸ਼ੀਅਲ ਸਾਡੀ ਵੈਬਸਾਈਟ ਤੇ ਆਈਆਂ। ਸੋ ਅ, ਇੱਕ ਤਰ੍ਹਾਂ ਦੀ ਸਕੂਲਾਂ ਦੇ ਖਿਲਾਫ ਅ, ਜਿਹੜੀ ਪੇਰੈਂਟਸ ਦਾ ਜਿਹੜਾ ਇਹ ਜਿਹੜਾ ਰੋਸ਼ ਹੈ, ਇਹ ਤੁਹਾਡੇ ਤੱਕ ਅਸੀਂ ਪਹੁੰਚਾਇਆ ਵੀ ਪੇਰੈਂਟਸ ਦੁਖੀ ਨੇ, ਅ, ਤਾਂ ਹੀ ਅਗਲਾ ਇਸ ਸਟੈਪ ਨੂੰ ਚੱਕਦਾ ਵੀ ਅਸੀਂ ਕਿੰਨੀ ਕੁ ਕਮਾਈ ਕਰ ਲਈਏ, ਕਿੰਨੇ ਕੁ ਪੈਸੇ ਅਸੀਂ ਕਮਾ ਲਈਏ। ਦਿਨ ਤੋਂ ਅ, ਸਵੇਰ ਤੋਂ ਲੈ ਕੇ ਦਿਨ ਰਾਤ ਤੱਕ ਅਸੀਂ ਇੱਕ ਕਰਦੇ ਹਾਂ ਔਰ ਪੈਸੇ ਕਮਾਉਂਦੇ ਹਾਂ, ਪਰ ਉਹ ਸਾਰਾ ਪੈਸਾ ਜਿਹੜੇ ਨੇ ਸਕੂਲਾਂ ਵਾਲੇ ਜ਼ਬਰਦਸਤੀ ਸਾਡੀ ਜੋ ਜੇਬ ਦੇ ਵਿੱਚੋਂ ਕੱਢ ਰਹੇ ਨੇ। ਸੋ ਆਪਣੀ ਪ੍ਰੋਬਲਮ ਉਹਨਾਂ ਨੇ ਦੱਸਿਆ ਵੀ ਬੱਚੇ ਪੜ੍ਹਾਉਣੇ ਜਿਹੜੇ ਨੇ ਸਾਡੇ ਲਈ ਬੜੇ ਮੁਸ਼ਕਲ ਹੋ ਚੁੱਕੇ ਨੇ। ਜੋ ਖਾਸ ਕਰਕੇ ਇੱਦਾਂ ਦੇ ਪ੍ਰਾਈਵੇਟ ਸੈਕਟਰ ਨੇ ਜਿਨ੍ਹਾਂ ਨੇ ਅ, ਖਾਸ ਕਰਕੇ ਸ਼ਹਿਰਾਂ ਦੇ ਵਿੱਚ ਜਾਂ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਕਬਜ਼ਾ ਕੀਤਾ ਹੋਇਆ, ਆਪਣੀ ਮਨਮਰਜ਼ੀਆਂ ਕਰਦੇ ਨੇ ਔਰ ਆਪਣੀ ਮਨਮਰਜ਼ੀਆਂ ਦੀਆਂ ਫੀਸ ਸਟਰਕਚਰ ਰੱਖਿਆ ਹੋਇਆ। ਔਰ ਹੁਣ ਈਵਨ ਨਵਾਂ ਕੰਮ ਵੀ ਚੱਲ ਗਿਆ, ਅਗਰ ਫੀਸ ਤੁਸੀਂ ਨਹੀਂ ਜਮ੍ਹਾਂ ਕਰਾਉਂਦੇ, ਬਾਈ ਚਾਂਸ ਕਿਸੇ ਵੀ ਤਰ੍ਹਾਂ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਆ ਜਾਂਦੀ ਹੈ, ਫੀਸ ਤੁਹਾਡੀ ਜਮ੍ਹਾਂ ਨਹੀਂ ਹੁੰਦੀ, ਤਾਂ ਉਹਦੇ ਤੇ ਫੀਸ ਦੇ ਨਾਲ ਨਾਲ ਜੁਰਮਾਨਾ ਵੀ ਲਗਾਉਣ ਲੱਗ ਗਏ ਨੇ। ਸੋ ਤੁਹਾਡੀ ਆਨਲਾਈਨ ਜਿਹੜੀਆਂ ਫੀਸਾਂ ਜਾਂਦੀਆਂ, ਉਹ 'ਤੇ ਜੁਰਮਾਨਾ ਵੀ ਆ ਜਾਂਦਾ। ਅਗਰ ਤੁਸੀਂ ਫੀਸ ਨਹੀਂ ਜਮ੍ਹਾਂ ਕਰਾਉਂਦੇ ਤਾਂ ਉਹ ਜੁਰਮਾਨਾ ਆਲਰੇਡੀ ਐਡ ਹੋ ਜਾਂਦਾ। ਸੋ ਮਨਮਰਜ਼ੀਆਂ, ਧੱਕੇਸ਼ਾਹੀਆਂ ਚੱਲ ਰਹੀਆਂ, ਫੀਸਾਂ ਆਪਣੀ ਮਤਲਬ ਨਾਲ ਲੈਂਦੇ ਨੇ। ਸਰਵਿਸਾਂ ਹੁਣ ਤੁਸੀਂ ਦੇਖ ਸਕਦੇ ਹੋ ਪੇਰੈਂਟਸ ਨੂੰ ਕਿਸ ਮੁਤਾਬਕ ਮਿਲਦੀਆਂ ਹੋਣੀਆਂ, ਜਿਸ ਮੁਤਾਬਕ ਪੇਰੈਂਟਸ ਨੇ ਐਡਾ ਵੱਡਾ ਸਟੈਪ ਚੱਕਿਆ, ਜਿਹੜੀ ਇਹ ਕੰਪਲੇਂਟ ਤੁਹਾਡੇ ਤੱਕ ਦਿੱਤੀ ਹੈ। ਬਾਕੀ ਡੀਓ ਸਾਹਿਬ ਨੇ ਜਿਹੜੇ ਲੁਧਿਆਣੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਏਗੀ। ਇਸ ਬਾਰੇ ਉਹਨਾਂ ਨੂੰ ਜ਼ਰੂਰ ਦੱਸਿਆ ਜਾਏਗਾ ਵੀ ਪੇਰੈਂਟਸ ਦੀ ਕੰਪਲੇਂਟ ਦੇ ਉੱਤੇ ਤੁਹਾਡਾ ਕੀ ਕਹਿਣਾ। ਇੱਦਾਂ ਦੇ ਜਿਹੜੇ ਸਕੂਲ ਨੇ, ਜਿਹੜੇ ਪ੍ਰਾਈਵੇਟ ਸੈਕਟਰ ਜਿਹੜੇ ਅ, ਇੱਕ ਤਰ੍ਹਾਂ ਦਾ ਪ੍ਰੈਸ਼ਰ ਦੇ ਰਹੇ ਨੇ ਪੇਰੈਂਟਸ ਨੂੰ, ਉਹਨਾਂ ਦੇ ਉੱਪਰ ਕੀ ਸਖਤ ਕਾਰਵਾਈ ਕੀਤੀ ਜਾਏਗੀ। ਔਰ ਕਿਤਾਬਾਂ ਦੀ ਗੱਲ ਖਾਸ ਕਰਕੇ ਕੀਤੀ ਹੈ ਵੀ ਇਹਨਾਂ ਨੇ ਬੰਦੇ ਅਪੁਆਇੰਟ ਕੀਤੇ ਹੋਏ ਨੇ, ਕਿਤਾਬਾਂ ਸਿਰਫ ਉਸੇ ਬੰਦੇ ਤੋਂ ਮਿਲ ਸਕਦੀਆਂ, ਇੱਕੋ ਡੀਲਰ ਅਪੁਆਇੰਟ ਕੀਤਾ ਔਰ ਆਪਣੀ ਮਨਮਰਜ਼ੀ ਦੇ ਉਹ ਜੋ ਹੈ ਰੇਟ ਲਗਾ ਰਿਹਾ। ਇਹ ਵੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਹ ਫੇਸ ਕਰਨੀ ਪੈ ਰਹੀ ਹੈ।
ਸੋ ਤੁਹਾਨੂੰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨਾਲ ਵੀ ਅ, ਗੱਲ ਕਰਾਂਗੇ, ਉਹਨਾਂ ਦਾ ਕੀ ਇਹ ਤੇ ਰਿਐਕਟ ਹੈ। ਅਗਰ ਫੀਸ ਰੈਗੂਲੇਟਰੀ ਐਕਟ ਦੀ ਗੱਲ ਕਰੀਏ ਤਾਂ ਤਕਰੀਬਨ ਇੱਕ ਸਕੂਲ ਜਿਹੜਾ ਉਹ ਤਿੰਨ ਸਾਲ ਜਿਹੜੀਆਂ ਬੁੱਕਸ ਉਹ ਨਹੀਂ ਚੇਂਜ ਕਰ ਸਕਦਾ, ਪਰ ਫਿਰ ਵੀ ਜਿਹੜੀਆਂ ਇਹ ਬੁੱਕਸ ਨੇ, ਇੱਕ ਤਰ੍ਹਾਂ ਦੀ ਅ, ਸਰਾਸਰ ਉਹ ਐਕਟ ਨੂੰ ਕਿਤੇ ਨਾ ਕਿਤੇ ਸਾਈਡ ਤੇ ਰੱਖਿਆ ਜਾ ਰਿਹਾ, ਉਹਦੀ ਦੁਰਵਰਤੋਂ ਕੀਤੀ ਜਾ ਰਹੀ ਔਰ ਸਾਲ ਬਾਅਦ ਜਿਹੜੀਆਂ ਬੁੱਕਸ ਨੇ ਉਹ ਚੇਂਜ ਕਰ ਲਿੱਤੀਆਂ ਜਾਂਦੀਆਂ। ਔਰ ਫੀਸ ਦੀ ਸਟਰਕਚਰ ਦੀ ਗੱਲ ਕਰ ਲਈਏ ਤਾਂ ਉਹ ਤਕਰੀਬਨ ਅੱਠ ਪਰਸੈਂਟ ਤੋਂ ਜ਼ਿਆਦਾ ਨਹੀਂ ਵੱਧ ਸਕਦੀ, ਪਰ ਇਹ ਫੀਸਾਂ ਵੀ ਆਪਣੀ ਮਨਮਰਜ਼ੀ ਦੇ ਹਿਸਾਬ ਨਾਲ ਵਧਾ ਰਹੇ ਨੇ। ਬਾਕੀ ਹੁਣ ਇਹ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨਾਲ ਜ਼ਰੂਰ ਇਹਦੇ ਬਾਰੇ ਜਾਣੂ ਕਰਾਇਆ ਜਾਏਗਾ, ਉਹਨਾਂ ਦਾ ਕੀ ਕਹਿਣਾ ਤੁਹਾਡੇ ਤੱਕ ਜ਼ਰੂਰ ਸਾਂਝਾ ਕਰਾਂਗੇ। ਸੋ ਤੁਹਾਨੂੰ ਦਿਖਾਇਆ ਕਿ ਜਿੱਦਾਂ ਸਕੂਲ ਵਾਲੇ ਆਪਣੀ ਮਨਮਾਨੀ ਕਰ ਰਹੇ ਨੇ, ਤੇ ਅਸੀਂ ਇਸੇ ਬਾਬਤ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੇ ਜਿਹੜੇ ਡਿੰਪਲ ਮਦਾਨ ਜੀ, ਉਹਨਾਂ ਨੂੰ ਫੋਨ ਕਾਲ ਕੀਤੀ ਹੈ, ਪਰ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਲ ਜਿਹੜੀ ਹੈ ਸਾਡੀ ਪਿਕ ਨਹੀਂ ਕੀਤੀ ਗਈ, ਕਿਸੇ ਵੀ ਤਰ੍ਹਾਂ ਦਾ ਸਾਨੂੰ ਉਹਨਾਂ ਦਾ ਜਵਾਬ ਜਿਹੜਾ ਉਹ ਨਹੀਂ ਪਹੁੰਚਿਆ। ਔਰ ਗੱਲ ਕਰ ਲਈਏ ਸਕੂਲ ਦੇ ਪ੍ਰਿੰਸੀਪਲ ਦੀ, ਮੈਡਮ ਸ਼ਾਲਿਨੀ, ਜਿਹੜੇ ਕਿ ਪ੍ਰਿੰਸੀਪਲ ਦੇ ਅ, ਪਦ ਦੇ ਉੱਤੇ ਉੱਥੇ ਕੰਮ ਕਰ ਰਹੇ ਨੇ ਔਰ ਸਕੂਲਾਂ ਨੂੰ ਜਿਹੜੀ ਹੈ ਅ, ਲਗਾਤਾਰ ਉਹਦੇ ਵਿੱਚ ਸਟੱਡੀ ਕਰਵਾ ਰਹੇ ਨੇ ਬੱਚਿਆਂ ਨੂੰ, ਉਹਨਾਂ ਨੂੰ ਵੀ ਅਸੀਂ ਫੋਨ ਕਾਲ ਦੇ ਉੱਤੇ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਵੱਲੋਂ ਵੀ ਸਾਡਾ ਜਿਹੜਾ ਫੋਨ ਆ ਉਹ ਪਿਕ ਨਹੀਂ ਕੀਤਾ ਗਿਆ, ਸਾਨੂੰ ਉਹਨਾਂ ਵੱਲੋਂ ਵੀ ਕੋਈ ਜਵਾਬ ਨਹੀਂ ਆਇਆ। ਸੋ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਰੱਖੋ ਵੀ ਅਗਰ ਇਹ ਚੀਜ਼ਾਂ, ਇਹ ਮਨਮਾਨੀਆਂ ਸਕੂਲ ਵਾਲੇ ਕਰਨਗੇ ਤਾਂ ਕੀ ਸਕੂਲ ਦੇ ਵਿੱਚ ਅਸੀਂ ਬੱਚਿਆਂ ਨੂੰ ਚੰਗਾ ਭਵਿੱਖ ਦੇਣ ਦੇ ਵਿੱਚ ਕੀ ਸਫਲ ਹੋ ਪਾਵਾਂਗੇ? ਸੋ ਸਕੂਲ ਦੀਆਂ ਮਨਮਾਨੀਆਂ ਦੇ ਖਿਲਾਫ ਅਗਰ ਤੁਸੀਂ ਅ, ਇੱਕ ਮੁਹਿੰਮ ਚਲਾਉਣਾ ਚਾਹੁੰਦੇ ਹੋ ਤਾਂ ਸਾਡਾ ਸਾਥ ਤੁਸੀਂ ਜ਼ਰੂਰ ਦਿਓ ਔਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।